ਧਾਰੀਵਾਲ 'ਚੋਂ ਲੰਘਦੀ ਅਪਰ ਬਾਰੀ ਦੁਆਬ ਨਹਿਰ ਵਿੱਚ ਇੱਕ ਲੜਕੀ ਨੇ ਛਾਲ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੌਕੇ ਤੇ ਨਹਿਰ ਕਿਨਾਰੇ ਸਬਜ਼ੀ ਫਰੂਟ ਦੀਆਂ ਰੇਹੜੀਆਂ ਫੜੀਆਂ ਲਗਾਉਣ ਵਾਲੇ ਕੁਝ ਦੁਕਾਨਦਾਰਾਂ ਨੇ ਵੱਡੀ ਦਲੇਰੀ ਦਿਖਾਉਂਦੇ ਹੋਏ ਲੜਕੀ ਨੂੰ ਪਾਣੀ ਤੇ ਤੇਜ਼ ਵਹਾਅ ਤੋਂ ਬਾਹਰ ਕੱਢ ਕੇ ਸਹੀ ਸਲਾਮਤ ਜਿਹੜਾ ਹੈ ਬਚਾ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਹੈ ਕਿ ਇਹ ਲੜਕੀ ਦਿਮਾਗੀ ਤੌਰ ਤੇ ਕੁਝ ਪਰੇਸ਼ਾਨ ਜਿਹੜੀ ਹੈ ਉਹ ਲੱਗ ਰਹੀ ਸੀ ਤੇ ਸਵੇਰ ਦੀ ਹੀ ਨਹਿਰ ਦੇ ਪੁਲ ਦੇ ਆਸ-ਪਾਸ ਘੁੰਮ ਰਹੀ ਸੀ। ਦੁਕਾਨਦਾਰਾਂ ਨੇ ਦੱਸਿਆ ਕਿ ਗੱਲਬਾਤ ਦੌਰਾਨ ਲੜਕੀ ਨੇ ਦੱਸਿਆ ਕਿ ਉਹ ਗੁਰਦਾਸਪੁਰ ਦੇ ਨਜ਼ਦੀਕੀ ਕਿਸੇ ਪਿੰਡ ਦੀ ਰਹਿਣ ਵਾਲੀ ਹੈ, ਪਰ ਜਦੋਂ ਉਸਨੇ ਉਸ ਕੋਲੋਂ ਕੋਈ ਮੋਬਾਈਲ ਨੰਬਰ ਪੁੱਛਿਆ ਤਾਂ ਲੜਕੀ ਕੋਈ ਵੀ ਮੋਬਾਈਲ ਨੰਬਰ ਨਾ ਦੇ ਸਕੀ। ਨਹਿਰ ਦੇ ਨਜ਼ਦੀਕ ਹੋਰ ਰੇਹੜੀ ਲਗਾਉਣ ਵਾਲੇ ਦੁਕਾਨਦਾਰ ਅਸ਼ੋਕ ਕੁਮਾਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਕਿ ਜਦੋਂ ਉਸ ਨੂੰ ਨਹਿਰ ਦੇ ਵਿੱਚੋਂ ਕੱਢਿਆ ਗਿਆ ਤਾਂ ਇਸ ਲੜਕੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਲੜਕੀ ਨੇ ਦੱਸਿਆ ਕਿ ਉਸ ਦੀ ਕਿਸੇ ਲੜਕੇ ਦੇ ਨਾਲ ਗੱਲਬਾਤ ਚੱਲ ਰਹੀ ਸੀ ਜਿਸ ਨੂੰ ਉਹ ਪਿਆਰ ਕਰਦੀ ਸੀ, ਪਰ ਉਸ ਲੜਕੇ ਨੇ ਉਸ ਨੂੰ ਨਾ ਕਰ ਦਿੱਤੀ ਹੈ, ਜਿਸ ਕਾਰਨ ਉਹ ਦਿਮਾਗੀ ਤੌਰ ਤੇ ਕਾਫੀ ਜ਼ਿਆਦਾ ਪਰੇਸ਼ਾਨ ਹੈ ਤੇ ਏਡਾ ਵੱਡਾ ਕਦਮ ਜਿਹੜਾ ਹੈ ਉਸਨੇ ਇਸੇ ਕਾਰਨ ਚੁੱਕਿਆ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਦੀ ਵੀ ਵੱਡੀ ਭੀੜ ਜਿਹੜੀ ਹੈ ਉਹ ਇਕੱਠੀ ਹੋ ਗਈ ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਦੁਕਾਨਦਾਰਾਂ ਦੇ ਨਾਲ, ਹੋਰ ਕੀ ਕੀ ਜਾਣਕਾਰੀ ਜਿਹੜੀ ਹੈ ਦੁਕਾਨਦਾਰਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਇਸ ਲੜਕੀ ਨੂੰ ਲੈ ਕੇ। ਦੇਖਦੇ ਹਾਂ ਇਹ ਪੂਰੀ ਖਬਰ।
ਮੈਂ ਕੈਪਟਨ ਸ਼ਰਮਾ ਜੀ। ਇਹ ਬੇਟੀ ਬੈਠੀ ਸੀ ਉੱਥੇ, ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ, ਕਿਉਂ ਰੋਣ ਡਈ ਆ? ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾਂ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਓਨੇ ਦੇਰ ਆ ਕੇ ਇਹਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ। ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ। ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ, ਕੋਈ ਪ੍ਰੋਬਲਮ ਦੱਸ। ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ। ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਭਾਈ ਨਾਂ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਉਹ ਆਈ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉੱਥੇ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਅਸ਼ੋਕ ਕੁਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ। ਹਾਂਜੀ ਹਾਂਜੀ ਹਾਂਜੀ, ਬਚਾ ਜੀ। ਅਸੀਂ ਭਾਈ ਕੁਛ ਨਹੀਂ ਕੀਤਾ, ਸਾਰੇ ਪੁਲਿਸ ਦੇ ਨਿੱਕੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਇਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।